ਇਹ ਦਾ ਮਾਮਲਾ ਦਾ ਕੋਲ ਲੋਕ ਨੇ ਕੀ ਰਿਕਵਰੀ ਕੀਤੀ ਮਾਨਯੋਗ ਐਸਐਸਪੀ ਉਮਨੀਤ ਕੌਂਟਲ ਆਈਪੀਐਸ ਐਸਐਸਪੀ ਬਠਿੰਡਾ ਮੈਡਮ ਦੇ ਦਿਸ਼ਾ ਨਿਰਦੇਸ਼ੇਠ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਸ਼ੱਕੀ ਪੁਰਸ਼ਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ ਹੋਰ ਇਦਾਂ ਦੇ ਸਰਪ੍ਰਾਈਜ਼ ਨਾਕਾਬੰਦੀ ਤੇ ਹੋਰ ਇਦਾਂ ਦੀ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਹਨ ਤਾਂ ਜੋ ਕਿਸੇ ਵੀ ਵਾਰਦਾਤ ਨੂੰ ਅੰਜਾਮ ਮਲੋਦੂ ਹੋਣ ਤੋਂ ਰੋਕਿਆ ਜਾ ਸਕੇ ਇਸੇ ਲੜੀ ਦੇ ਚੱਲਦੇ ਹੋਏ ਕੱਲ ਸੀਆਈਏ ਦੀ ਟੀਮ ਜਦੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੂੰ ਦੋ ਮੋਟਰਸਾਈਕਲ ਸਵਾਰ ਮਿਲੇ ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ ਨੇ ਚੈਕਿੰਗ ਕੀਤੀ ਗਈ ਤਾਂ ਉਹਨਾਂ ਪਾਸੋਂ ਕੁੱਲ 180 ਗ੍ਰਾਮ ਹੈਰੋਨ ਰਿਕਵਰ ਹੋਈ ਉਹ ਦੋਨੋਂ ਜਿਸ ਤੇ ਖਾਨਾ ਸੇਵਲਾਈਨ ਵੇਖੇ ਮੁਕਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀ ਹਨ ਵਰੁਣ ਬੰਸਲ ਤੇ ਤਰੁਣ ਤੁਸ਼ਾਰ ਕੁਮਾਰ ਨੇ ਜੋ ਵੀ ਗੁੰਨਿਆਣਾ ਮੰਡੀ ਦੇ ਰਹਿਣ ਵਾਲੇ ਆ ਤੇ ਸਰ ਕਿਸ ਨੂੰ ਸਪਲਾਈ ਕਰਨਾ ਹੈ ਸੀ ਕੀ ਕਰਨਾ ਹੈ ਹਾਂਜੀ ਅਸੀਂ ਹੁਣ ਮੁਕੱਦਮਾ ਦਰਜ ਕਰ ਰਿਹਾ ਜੀ ਹੁਣ ਦੋਨਾਂ ਦੇ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹਦਾ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਦੋਨੋਂ ਇੱਕ ਚੀਜ਼ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਵੇਚਣਾ ਹੈਗਾ ਤੇ ਜਦੋਂ ਫਿਰ ਬੇਸਡ ਔਨ ਐਵਿਡੈਂਸ ਅੱਗੇ ਕਾਨੂੰਨੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਸ਼ਬਦਾਂ ਨਾਲ ਖੁਦ ਕਰਦੇ ਜੀ ਲੱਗੇ ਪਤਾ ਮੁਝੇ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਅਸੀਂ ਡੋਪ ਟੈਸਟ ਵਗੈਰਾ ਕਰਾਵਾਂਗੇ ਜੀ ਇਹਨਾਂ ਦੇ ਤੇ ਹਜੇ ਪ੍ਰੀਲੰਬਰੀ ਲਈ ਕਿਉਂਕਿ ਉਹਨੂੰ ਮੁਕਦਮਾ ਦਰਜ ਹੋਇਆ ਹੈਗਾ ਮਾਨਯੋਗ ਦਾਲ ਜਦੋਂ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਉਸ ਤੋਂ ਬਾਅਦ ਅਸੀਂ ਸਾਰੀ ਬੰਦੀ ਕਾਰਵਾਈ ਕਰਾਂਗੇ ਹੋਰ ਮਾਮਲਾ ਕੋਈ ਹੈ ਨਾ ਨਹੀਂ ਪ੍ਰੀਲੰਬਰੀ ਲਈ ਜੋ ਹਜੇ ਤੱਕ ਸਾਹਮਣੇ ਆਇਆ ਹੈ ਜੀ ਇਹਨਾਂ ਤੇ ਕੋਈ ਮੁਕਦਮਾ ਦਰਜ ਹਜੇ ਤੱਕ ਤਾਂ ਕੋਈ ਜੀ ਗੱਲ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਵੀ ਕਲੀਅਰ ਕਰਾਂਗੇ ਬੇਸਿਕ